ਇੱਕ ਪੂਰਨ ਨੇ, ਜਿਨ੍ਹਾਂ ਨੂੰ ਮਈਆ ਭਗਵਾਨ ਜੀ ਨੇ ਵੀ ਕਹਿਤਾ ਕਿ ਮੈਂ ਪੂਰਨ ਮਹਾਪੁਰਸ਼ ਅੱਜ ਦੇਖੇ ਆ, ਪੂਰਨ ਪੁਰਸ਼, ਪੂਰਨ ਪੁਰਸ਼ ਅੱਜ ਦੇਖੇ। ਸਾਧੂਆਂ ਨੇ ਵੀ ਉਹਨਾਂ ਨੂੰ ਕਹਿ ਦਿੱਤਾ ਕਿ ਪੂਰਨ ਨੇ, ਈਸ਼ਰ ਸਿੰਘ ਮਹਾਰਾਜ ਜੀ ਨੇ ਕਹਿ ਦਿੱਤਾ ਪੂਰਨ ਨੇ, ਬਿਆਸ ਵਾਲੇ ਬਾਬਾ ਸਾਵਨ ਸਿੰਘ ਜੀ ਨੇ ਕਿਹਾ ਪੂਰਨ ਨੇ, ਮਈਆ ਭਗਵਾਨ ਜੀ ਨੇ ਕਿਹਾ ਪੂਰਨ ਨੇ, ਅਨੇਕਾਂ ਨੇ, ਕਿਹਦੀ ਕਿਹਦੀ ਕਥਾ ਦੱਸਾਂ। ਮਹਾਰਾਜ ਪੂਰਨ ਨੇ, ਆਪਾਂ ਪੂਰਨ ਦੇ ਲੜ ਲੱਗ ਜਾਈਏ। ਲੇਕਿਨ ਅੱਜ ਦਾ ਸਮਾਂ ਪਤਾ ਕਿਸ ਤਰ੍ਹਾਂ ਦਾ ਸੰਗਤ? ਮੈਂ ਦੇਖਦਾ ਕਿ ਜਿੰਨੀ ਸਤਿਗੁਰੂ ਮਹਾਰਾਜ ਭੂਰੀ ਵਾਲਿਆਂ ਦੀ ਸੰਗਤ ਸੀ, ਜਿੰਨੀ ਸਤਿਗੁਰੂ ਮਹਾਰਾਜ ਖੁੰਡੇ ਵਾਲਿਆਂ ਨੇ ਫੁਲਵਾੜੀ ਨੂੰ ਸਜਾਇਆ ਸੀ, ਵਧਾਇਆ ਸੀ ਨਾ, ਅੱਜ ਇੰਨੀ ਜ਼ਿਆਦਾ ਖਿੰਡ ਗਈ। ਨਾ ਜਾਣੇ ਕੀ ਨਜ਼ਰ ਲੱਗ ਗਈ ਇਸ ਭੇਖ ਨੂੰ ਕਿ ਜਿੰਨੀ ਸਤਿਗੁਰਾਂ ਦੀ ਸੰਗਤ ਸੀ ਨਾ ਸੰਗਤ ਜੀ, ਤੁਸੀਂ ਮੰਨਦੇ ਹੋ ਕਿ 18 ਕੜਾਹੇ ਬਹੁਤ ਬੜੀ ਗੱਲ ਹੁੰਦੀ ਹੈ ਦੇਗ ਦੇ ਲੱਗਣੇ। ਤੁਹਾਡੇ ਕਿੰਨੀ ਲੱਗੂਗੀ? ਮੈਨੂੰ ਲੱਗਦਾ ਇੱਕ ਛੋਟੀ ਜਿਹੜੀ ਉਹ ਪਰਾਤ, ਬੜੀ ਪਰਾਤ ਲਾ ਲਓ, ਉਹ ਲੱਗਣੀ ਹੈ ਇੰਨੀ ਸੰਗਤ ਵਾਸਤੇ। ਲੇਕਿਨ ਬੜੇ ਬੜੇ ਦੇਗੇ 18, ਮਾਲਿਆਂਵਾਲਾ ਦੀ ਕੁਟੀਆ ਦੇ ਵਿੱਚ 18 ਕੜਾਹੇ ਦੇਗ ਦੇ ਲੱਗੇ। ਤੁਸੀਂ ਅੰਦਾਜ਼ਾ ਲਗਾਓ ਸੰਗਤ ਕਿੰਨੀ ਹੋ। ਅੱਛਾ, ਦੇਗ ਇੰਨੀ ਇੰਨੀ ਦਿੰਦੇ ਹੁੰਦੇ ਆ, ਕਈਆਂ ਦਾ ਹੱਥ ਬੜਾ ਹੁੰਦਾ, ਉਹ ਜ਼ਿਆਦਾ ਦਿੰਦੇ ਹੋਣਗੇ, ਨਹੀਂ, ਇੰਨੀ ਇੰਨੀ ਦੇਗ ਦਿੱਤੀ ਜਾਂਦੀ। 18 ਕੜਾਹੇ ਦੇਗ ਦੇ ਲੱਗਦੇ ਸੀ, ਇੰਨੀ ਸੰਗਤ ਹੁੰਦੀ ਸੀ ਸੰਗਤ ਜੀ ਕਿ ਸੰਗਤ ਆਖਰੀ ਬੰਦੇ ਦੀ ਪਹਿਚਾਣ ਨਹੀਂ ਸੀ ਹੁੰਦੀ, ਇੰਨੀ ਦੂਰ ਤੱਕ ਸੰਗਤ ਹੁੰਦੀ ਸੀ। ਔਰ ਉਦੋਂ ਨਾ ਕੋਈ ਪੋਸਟਰ ਸੀਗਾ, ਨਾ ਦੱਸਿਆ ਜਾਂਦਾ ਸੀ ਕਿ ਸਮਾਗਮ ਹੈ, ਕਿ ਕੋਈ ਗੱਡੀਆਂ ਨਹੀਂ ਸੀ ਲੋਕਾਂ ਕੋਲ, ਕੋਈ ਮੋਟਰ, ਕੋਈ ਸਾਧਨ ਨਹੀਂ, ਬਸ ਤੁਰ ਕੇ ਜਿਹਨੂੰ ਜਿੱਦਾਂ ਚੰਗਾ ਲੱਗਦਾ ਸੀ ਉਹ ਆ ਜਾਂਦਾ ਸੀ, ਪਹੁੰਚਦੇ ਸੀ। ਲੇਕਿਨ ਅੱਜ ਸਾਰੀਆਂ ਸੁੱਖ ਸੁਵਿਧਾਵਾਂ ਹੋਣ ਦੇ ਬਾਵਜੂਦ ਵੀ ਇੱਕ ਸਾਡੀ ਸ਼ਰਧਾ ਘੱਟ ਕਰਕੇ, ਇੱਕ ਪ੍ਰੇਮ ਘੱਟ ਕਰਕੇ ਸਾਡੇ ਕੋਲੋਂ ਨਾ ਗੁਰੂਆਂ ਦੇ ਦੀਦਾਰ ਕਰਨ ਵਾਸਤੇ ਵੀ ਜਾਇਆ ਨਹੀਂ ਜਾਂਦਾ। ਔਰ ਹੁਣ ਤਾਂ ਸਮਾਂ ਕੁਝ ਇਸ ਤਰ੍ਹਾਂ ਦਾ ਨਾਜ਼ੁਕ ਸਮਾਂ ਹੈ ਬੜਾ ਸੰਗਤ ਜੀ, ਮਾਫ ਕਰਿਓ, ਗੁੱਸਾ ਨਾ ਕਰਿਓ ਦਾਸ ਦੀ ਗੱਲ ਦਾ, ਲੇਕਿਨ ਬਾਣੀ ਨੇ ਕਿਹਾ ਹੈ ਨਾ ਕਿ ਸੰਤ ਨੂੰ ਸੱਚ ਬੋਲਣਾ ਚਾਹੀਦਾ ਹੈ ਔਰ ਸੱਚ ਬੋਲਣ ਵਾਲਾ ਹੀ ਸੰਤ ਹੈ। ਤੇ ਜੇ ਮੈਂ ਤਾਬਿਆ ਤੇ ਬੈਠ ਕੇ ਝੂਠ ਬੋਲਾਂ ਤਾਂ ਤੁਸੀਂ ਵੀ ਮੈਨੂੰ ਕਹਿਣਾ ਕਿ ਇਹ ਵੀ ਸੰਤ ਨਹੀਂ ਹੈ, ਹਾਲਾਂਕਿ ਹੈ ਵੀ ਨਹੀਂ, ਮੈਂ ਮੰਨਦਾ ਵੀ ਨਹੀਂ, ਲੇਕਿਨ ਸੱਚ ਬੋਲਣਾ ਇਸ ਤਾਬਿਆ ਦੀ ਮਰਿਆਦਾ ਹੁੰਦੀ ਹੈ। ਔਰ ਅੱਜ ਇਸ ਤਾਬਿਆ ਨੂੰ ਹੀ ਮੈਂ ਦੇਖਦਾ ਕਿ ਆਪਾਂ ਇਹਨੂੰ ਝੂਠ ਦੀ ਪੰਡ ਬਣਾ ਰੱਖਿਆ ਹੈ, ਇਹਨੂੰ ਝੂਠ ਵਾਸਤੇ ਵਰਤਿਆ ਜਾ ਰਿਹਾ ਹੈ। ਮੈਂ ਬੜਾ ਹੈਰਾਨ ਹੁੰਦਾ ਕਈ ਵਾਰ ਜਦੋਂ ਇੱਕ ਪ੍ਰਵਕਤਾ, ਇੱਕ ਸੰਤ ਤਾਬਿਆ ਤੇ ਬੈਠ ਕੇ ਝੂਠ ਬੋਲਦਾ ਹੈ। ਸੱਚ ਸੁਣਨਾ ਤਾਂ ਮੁਸ਼ਕਿਲ ਹੈ, ਲੇਕਿਨ ਜੇ ਸੱਚ ਸੁਣਨਾ ਮੁਸ਼ਕਿਲ ਹੈ ਤਾਂ ਉਹਦਾ ਅਰਥ ਇਹ ਨਹੀਂ ਕਿ ਸੰਤ ਆਪਣੀ ਜੀਭ ਨੂੰ ਬਦਲ ਦੇ। ਪਰਮਾਤਮਾ ਨੇ ਸੰਗਤ ਜੀ ਸਾਨੂੰ ਨਾ ਅੱਖਾਂ ਦੋ ਦਿੱਤੀਆਂ, ਧਿਆਨ ਦਿਓ, ਇਹ ਸਮਝਣ ਵਾਲੀ ਗੱਲ ਹੈ। ਦੋ ਅੱਖਾਂ ਦਿੱਤੀਆਂ ਕਿਉਂ? ਕਿ ਚੰਗਾ ਵੀ ਦਿਖਣਾ ਹੈ ਤੇ ਮਾੜਾ ਵੀ ਦਿਖਣਾ ਹੈ। ਕੰਨ ਵੀ ਦੋ ਦਿੱਤੇ, ਕਿਉਂ? ਕਿ ਚੰਗਾ ਵੀ ਸੁਣਨਾ ਹੈ ਤੇ ਮਾੜਾ ਵੀ ਸੁਣਨਾ ਹੈ। ਲੇਕਿਨ ਜੀਭਾ ਇੱਕ ਦਿੱਤੀ ਹੈ ਕਿ ਕੇਵਲ ਚੰਗਾ ਬੋਲਣਾ ਹੈ। ਬੋਲੋ ਬੰਦੀ ਛੋੜ
ਮਹਾਰਾਜ ਕੀ ਜੈ।
ਦੋ ਤਾਂ ਨਹੀਂ ਕਿਸੇ ਦੇ ਲੱਗੀਆਂ, ਇੱਕ ਹੈ ਨਾ ਸਭ ਦੇ।
ਆ ਜਿਹਦੇ ਦੋ ਲੱਗੀਆਂ ਉਹ ਬੋਲ ਸਕਦਾ ਝੂਠ ਵੀ, ਲੇਕਿਨ ਜੀਭ ਇੱਕ ਦਿੱਤੀ ਹੈ, ਜੀਭ ਦਿੱਤੀ ਹੈ ਸੱਚ ਬੋਲਣ ਵਾਸਤੇ। ਮਹਾਰਾਜ ਜੀ ਕਹਿੰਦੇ ਝੂਠ ਨਹੀਂ ਬੋਲਣਾ। ਇਹ ਕਿਤੇ ਨਹੀਂ ਲਿਖਿਆ ਬਾਣੀ ਵਿੱਚ ਕਿ ਝੂਠ ਸੁਣਨਾ ਨਹੀਂ, ਝੂਠ ਦੇਖਣਾ ਨਹੀਂ, ਇਹ ਨਹੀਂ ਲਿਖਿਆ। ਲੇਕਿਨ ਇਹ ਜ਼ਰੂਰ ਲਿਖਿਆ ਕਿ ਝੂਠ ਬੋਲਣਾ ਨਹੀਂ। ਲੇਕਿਨ ਜਿਹੜੀ ਚੀਜ਼ ਤੋਂ ਰੋਕਿਆ, ਅੱਜ ਆਪਾਂ ਸਾਰੀ ਸਭ ਤੋਂ ਜ਼ਿਆਦਾ ਉਹੀ ਕੰਮ ਕਰ ਰਹੇ ਹਾਂ। ਸਭ ਤੋਂ ਜ਼ਿਆਦਾ ਝੂਠ ਬੋਲਿਆ ਜਾ ਰਿਹਾ ਹੈ। ਔਰ ਕੌਣ ਬੋਲ ਰਿਹਾ ਹੈ? ਜਿਹਦੇ ਉੱਪਰ ਲੱਖਾਂ ਲੋਕਾਂ ਦੀ ਆਸਥਾ ਹੈ, ਜਿਹੜਾ ਲੋਕਾਂ ਨੂੰ ਪ੍ਰਚਾਰ ਕਰਕੇ ਮਾਰਗਦਰਸ਼ਨ ਦੇ ਰਿਹਾ ਹੈ, ਉਹੀ ਝੂਠ ਬੋਲ ਰਿਹਾ। ਸੰਗਤ ਜੀ, ਝੂਠ ਦੇ ਨਾ, ਮੈਂ ਸੁਣਿਆ ਹੈ ਮਹਾਂਪੁਰਖਾਂ ਦੇ ਕੋਲੋਂ, ਕਹਿੰਦੇ ਝੂਠ ਦੇ ਪੈਰ ਜਿਹੜੇ ਆ ਨਾ, ਉਹ ਤੁਹਾਨੂੰ ਪਤਾ ਨਾ, ਲੱਗਦੇ ਨਹੀਂ ਜਲਦੀ, ਉਹ ਜ਼ਿਆਦਾ ਦੂਰ ਤੱਕ ਨਹੀਂ ਚੱਲ ਸਕਦਾ। ਝੂਠ ਲੰਗੜਾ ਹੁੰਦਾ ਹੈ। ਝੂਠ ਅੱਜ, ਕੱਲ੍ਹ ਨੂੰ ਖਤਮ, ਸੱਚ ਹਮੇਸ਼ਾ। ਔਰ ਇੱਕ ਗੱਲ ਹੋਰ ਦੱਸਾਂ ਸੰਗਤ ਜੀ, ਇੱਕ ਝੂਠ 100 ਝੂਠ ਬੁਲਾਉਂਦਾ ਹੈ ਤੇ ਸੱਚ ਇੱਕ ਵਾਰੀ ਬੋਲਣਾ ਪੈਂਦਾ, ਮੁੜ ਕੇ ਕਦੇ ਬੋਲਣਾ ਨਹੀਂ ਪੈਂਦਾ। ਇੱਕ ਝੂਠ ਬੋਲਿਆ, ਇੱਕ ਦੇ ਨਾਲ 100 ਝੂਠ ਬੋਲੋਗੇ, ਫਿਰ 100 ਝੂਠ ਯਾਦ ਰੱਖਣੇ ਪੈਣੇ। ਅੱਛਾ, ਜੇ 100 ਵਿੱਚੋਂ ਇੱਕ ਵੀ ਝੂਠ ਭੁੱਲ ਗਏ, ਫਿਰ ਫੜੇ ਜਾਓਗੇ। ਲੇਕਿਨ ਸੱਚ ਕਦੇ ਦੁਬਾਰਾ ਬੋਲਣਾ ਪਿਆ? ਕਦੇ ਨਹੀਂ। ਸੱਚ ਇੱਕ ਵਾਰੀ ਬੋਲਣਾ, ਸੱਚ ਨਾਲ ਜੁੜਨਾ। ਸਾਡਾ ਜੈਕਾਰਾ ਕੀ ਹੈ? ਸਾਡਾ ਜੈਕਾਰਾ ਹੈ ਸੱਚ ਸਾਹਿਬ, ਸੱਚ ਨਾਲ। ਸਾਡਾ ਸੰਗ ਕਿਹੜਾ ਹੈ? ਸਤਸੰਗ। ਹਰ ਚੀਜ਼ ਤਾਂ ਸਾਡੀ ਸੱਚੀ ਹੈ, ਲੇਕਿਨ ਮੈਂ ਬੜਾ ਹੈਰਾਨ ਹਾਂ ਕਿ ਸਤਸੰਗ ਵੀ ਝੂਠੇ ਹੋ ਰਹੇ ਨੇ ਤੇ ਸਾਡਾ ਸਾਹਿਬ ਵੀ ਆਪਾਂ ਅੱਜ ਝੂਠਾ ਬਣਾ ਲਿਆ। ਅੱਜ ਦੇਖੋ ਕਿੰਨੇ ਸਾਹਿਬ ਬਣ ਗਏ ਨੇ, ਝੂਠੇ ਸਾਹਿਬ ਬਹੁਤ ਹੋ ਗਏ, ਲੇਕਿਨ ਅਸਲੀ ਤਾਂ ਇੱਕੋ ਹੀ ਹੈ। ਆਪਾਂ ਉਹ ਸੱਚ ਨਾਲ ਜੁੜ ਜਾਈਏ। ਸੰਗਤ ਜੀ, ਦੇਹੀ ਨਾਲ ਨਹੀਂ ਜੁੜਨਾ। ਦੇਹੀ ਕੋ ਸਤਿਗੁਰ ਕਹੇ ਇਹ ਤੋ।